ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਮਾਟਰ ਦੀ ਚਟਨੀ ਬਣਾਵਾਂਗੇ। ਟਮਾਟਰ ਦੀ ਚਟਨੀ ਬਣਾਉਣ ਲਈ ਮੈਂ ਵੱਡੇ ਸਾਈਜ਼ ਦੇ ਦੋ ਪਿਆਜ਼ ਲਏ ਨੇ। ਪਿਆਜ਼ ਨੂੰ ਮੈਂ ਇਸ ਤਰੀਕੇ ਨਾਲ ਕੱਟ ਲਿਆ ਹੈ, ਦੂਜੇ ਪਿਆਜ਼ ਨੂੰ ਵੀ ਮੈਂ ਕੱਟ ਲਵਾਂਗੀ। ਹਰਾ ਧਨੀਆ ਲਿਆ ਹੈ, ਇੱਕ ਗਾਜਰ ਲਵਾਂਗੇ, ਤਿੰਨ ਹਰੀਆਂ ਮਿਰਚਾਂ ਲਵਾਂਗੇ, ਥੋੜੀ ਜਿਹੀ ਸ਼ਿਮਲਾ ਮਿਰਚ ਲਵਾਂਗੇ ਬੀਜ ਕੱਢ ਕੇ, ਥੋੜੀ ਜਿਹੀ ਲਸਣ ਲਵਾਂਗੇ, ਇੱਕ ਟੁਕੜਾ ਅਦਰਕ ਲਵਾਂਗੇ ਤੇ ਦੋ ਟਮਾਟਰ ਲਵਾਂਗੇ। ਮੈਂ ਇਸ ਤਰੀਕੇ ਦੇ ਫਰੈਸ਼ ਟਮਾਟਰ ਲਏ ਨੇ ਦੋ। ਹਰਾ ਧਨੀਆ ਲਵਾਂਗੇ ਤੇ ਹੁਣ ਇਹ ਸਭ ਨੂੰ ਆਪਾਂ ਕੱਟ ਲਵਾਂਗੇ ਤੇ ਇੱਕ ਵੱਡੇ ਸਾਈਜ਼ ਦਾ ਨਿੰਬੂ ਲਵਾਂਗੇ। ਇਹ ਨਿੰਬੂ ਦੇ ਵਿੱਚ ਬਿਲਕੁਲ ਵੀ ਬੀਜ ਨਹੀਂ ਹੈਗੇ, ਇਸ ਵਿੱਚ ਕਾਫੀ ਸਾਰਾ ਰਸ ਹੁੰਦਾ। ਹੁਣ ਮੈਂ ਪਿਆਜ਼ ਨੂੰ ਵੀ ਕੱਟ ਲਵਾਂਗੀ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਆਪਾਂ ਇਸ ਚਟਨੀ ਨੂੰ ਪੀਸ ਕੇ ਵੀ ਬਣਾ ਸਕਦੇ ਹਾਂ ਜੀ ਤੇ ਕੁੰਡੇ ਦੇ ਵਿੱਚ ਕੁੱਟ ਕੇ ਵੀ ਬਣਾ ਸਕਦੇ ਹਾਂ। ਇਸ ਤਰੀਕੇ ਨਾਲ ਪਿਆਜ਼ ਨੂੰ ਕੱਟ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਮੈਂ ਪਿਆਜ਼ ਨੂੰ ਇਸ ਤਰੀਕੇ ਨਾਲ ਰਫਲੀ ਕੱਟ ਲਿਆ ਹੈ। ਇਹ ਚਟਨੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਜੇ ਕਈ ਵਾਰ ਘਰ ਦੇ ਵਿੱਚ ਸਬਜ਼ੀ ਨਹੀਂ ਹੁੰਦੀ ਜਾਂ ਆਪਾਂ ਸਬਜ਼ੀ ਖਾ ਖਾ ਅੱਕ ਜਾਂਦੇ ਹਾਂ ਤਾਂ ਆਪਾਂ ਇਸ ਤਰੀਕੇ ਨਾਲ ਇਹ ਚਟਨੀ ਨੂੰ ਬਣਾ ਕੇ ਟਰਾਈ ਕਰਕੇ ਦੇਖਾਂਗੇ ਤੇ ਚਟਨੀ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਹੁਣ ਮੈਂ ਧਨੀਏ ਨੂੰ ਵੀ ਇਸ ਤਰੀਕੇ ਨਾਲ ਕੱਟ ਲਵਾਂਗੀ। ਗਾਜਰ ਨੂੰ ਵੀ ਕੱਟ ਲਵਾਂਗੇ। ਮੈਂ ਇੱਥੇ ਪਤਲੀ ਜਿਹੀ ਗਾਜਰ ਲਈ ਹੈ ਜੀ, ਇਸ ਦੇ ਵਿੱਚ ਸਖਤ ਹਿੱਸਾ ਘੱਟ ਹੁੰਦਾ ਹੈ ਤੇ ਜੋ ਮੋਟੀ ਗਾਜਰ ਹੁੰਦੀ ਹੈ ਉਹ ਪਿਸਦੀ ਵੀ ਨਹੀਂ ਹੈ ਚੰਗੀ ਤਰ੍ਹਾਂ। ਗਾਜਰ ਪਾਉਣ ਦੇ ਨਾਲ ਇੱਕ ਤਾਂ ਜੀ ਚਟਨੀ ਉੱਪਰ ਕਲਰ ਵਧੀਆ ਆਏਗਾ, ਬਾਕੀ ਖੱਟਾ ਮਿੱਠਾ ਟੇਸਟ ਹੋ ਜਾਏਗਾ। ਮੈਂ ਇੱਥੇ ਤਿੰਨ ਹਰੀਆਂ ਮਿਰਚਾਂ ਪਾਈਆਂ ਨੇ ਜੀ। ਜੇ ਤੁਸੀਂ ਤਿੱਖਾ ਖਾਣਾ ਜ਼ਿਆਦਾ ਪਸੰਦ ਕਰਦੇ ਹੋ ਤਾਂ ਤੁਸੀਂ ਜ਼ਿਆਦਾ ਮਿਰਚਾਂ ਲੈ ਸਕਦੇ ਹੋ।
ਸ਼ਿਮਲਾ ਮਿਰਚ ਨੂੰ ਵੀ ਇਸ ਤਰੀਕੇ ਨਾਲ ਕੱਟ ਲਵਾਂਗੇ। ਸ਼ਿਮਲਾ ਮਿਰਚ ਪਾਉਣ ਦੇ ਨਾਲ ਚਟਨੀ ਦੇ ਵਿੱਚੋਂ ਬਹੁਤ ਵਧੀਆ ਟੇਸਟ ਆਏਗਾ, ਇਸ ਲਈ ਸ਼ਿਮਲਾ ਮਿਰਚ ਨੂੰ ਆਪਾਂ ਚਟਨੀ ਦੇ ਵਿੱਚ ਜ਼ਰੂਰ ਪਾਵਾਂਗੇ, ਇਸ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ ਜੀ। ਆਪਾਂ ਫਰੈਸ਼ ਲਸਣ ਅਦਰਕ ਪਾਵਾਂਗੇ ਜੀ, ਲਸਣ ਅਦਰਕ ਦਾ ਪੇਸਟ ਨਹੀਂ ਪਾਵਾਂਗੇ। ਲਸਣ ਅਦਰਕ ਦਾ ਪੇਸਟ ਪਾਉਣ ਦੇ ਨਾਲ ਇੰਨਾ ਵਧੀਆ ਟੇਸਟ ਨਹੀਂ ਆਏਗਾ ਜੀ। ਫਰੈਸ਼ ਲਸਣ ਅਦਰਕ ਪਾਉਣ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ, ਇਸ ਲਈ ਫਰੈਸ਼ ਲਸਣ ਅਦਰਕ ਪਾਵਾਂਗੇ। ਹੁਣ ਟਮਾਟਰਾਂ ਨੂੰ ਵੀ ਕੱਟ ਲਵਾਂਗੇ। ਤੁਸੀਂ ਇੱਕ ਵਾਰ ਇਹ ਟਮਾਟਰ ਦੀ ਚਟਨੀ ਬਣਾ ਕੇ ਦੇਖਿਓ ਜੀ। ਜੇ ਤੁਸੀਂ ਇੱਕ ਵਾਰ ਇਸ ਚਟਨੀ ਨੂੰ ਟਰਾਈ ਕਰਕੇ ਦੇਖੋਗੇ ਤਾਂ ਤੁਸੀਂ ਇਸ ਨੂੰ ਵਾਰ-ਵਾਰ ਬਣਾਓਗੇ। ਹੁਣ ਟਮਾਟਰਾਂ ਨੂੰ ਵੀ ਕੱਟ ਲਵਾਂਗੇ। ਮੈਂ ਇੱਥੇ ਪਿਆਜ਼, ਟਮਾਟਰ ਤੇ ਗਾਜਰ ਆਪਣੇ ਹਿਸਾਬ ਨਾਲ ਲਏ ਨੇ, ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਆਪਾਂ ਗਾਜਰ ਨੂੰ ਸਕਿੱਪ ਵੀ ਕਰ ਸਕਦੇ ਹਾਂ ਜੀ, ਪਰ ਸਾਰੀਆਂ ਸਬਜ਼ੀਆਂ ਨੂੰ ਮਿਕਸ ਕਰਕੇ ਪਾਉਣ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਚਟਨੀ ਵਿੱਚੋਂ। ਹੁਣ ਮੈਂ ਦੂਸਰੇ ਟਮਾਟਰ ਨੂੰ ਵੀ ਇਸ ਤਰੀਕੇ ਨਾਲ ਕੱਟ ਲਵਾਂਗੀ। ਟਮਾਟਰ ਦੇ ਸਖਤ ਜਿਹੇ ਹਿੱਸੇ ਨੂੰ ਕੱਢ ਦੇਵਾਂਗੇ। ਜੇ ਕਈ ਵਾਰ ਆਪਾਂ ਸਬਜ਼ੀ ਖਾ ਖਾ ਅੱਕ ਜਾਂਦੇ ਹਾਂ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਦੀ ਚਟਨੀ ਬਣਾ ਕੇ ਦੇਖਿਓ ਜੀ। ਅਸੀਂ ਆਪਣੇ ਚੈਨਲ 'ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਸਣ ਨੂੰ ਵੀ ਕੱਟੀਆਂ ਹੋਈਆਂ ਸਬਜ਼ੀਆਂ ਵਾਲੀ ਪਲੇਟ ਵਿੱਚ ਰੱਖ ਲਵਾਂਗੇ। ਹੁਣ ਇਹ ਸਾਰੀਆਂ ਸਬਜ਼ੀਆਂ ਨੂੰ ਪੀਸ ਲਵਾਂਗੇ। ਆਪਾਂ ਇਹਨਾਂ ਸਾਰੀਆਂ ਸਬਜ਼ੀਆਂ ਨੂੰ ਕੁੱਟ ਵੀ ਸਕਦੇ ਹਾਂ ਕੁੰਡੇ ਦੇ ਵਿੱਚ। ਇੱਕ ਇੱਕ ਕਰਕੇ ਸਾਰੀਆਂ ਸਬਜ਼ੀਆਂ ਨੂੰ ਪਾਵਾਂਗੇ। ਆਪਾਂ ਸਬਜ਼ੀਆਂ ਨੂੰ ਥੋੜ੍ਹਾ ਮੋਟਾ ਵੀ ਕੱਟ ਸਕਦੇ ਸੀ ਜੀ, ਪਰ ਇਸ ਤਰੀਕੇ ਨਾਲ ਥੋੜ੍ਹਾ ਬਰੀਕ ਕੱਟਣ ਦੇ ਨਾਲ ਸਬਜ਼ੀਆਂ ਜਲਦੀ ਪਿਸ ਜਾਣਗੀਆਂ।
ਚਟਨੀ ਬਣਾਉਣ ਦੇ ਲਈ ਹੁਣ ਆਪਾਂ ਇਸ ਦੇ ਵਿੱਚ ਇੱਕ ਚਮਚ ਜਾਂ ਸਵਾਦ ਅਨੁਸਾਰ ਨਮਕ ਪਾਵਾਂਗੇ, ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ, ਇੱਕ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ, ਇੱਕ ਛੋਟਾ ਚਮਚ ਕਾਲਾ ਨਮਕ ਪਾਵਾਂਗੇ, ਇੱਕ ਛੋਟਾ ਚਮਚ ਚਾਟ ਮਸਾਲਾ ਪਾਵਾਂਗੇ, ਇੱਕ ਚਮਚ ਜੀਰਾ ਪਾਵਾਂਗੇ, ਇੱਕ ਛੋਟਾ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ। ਹੁਣ ਆਪਾਂ ਇਸ ਦੇ ਵਿੱਚ ਅੱਧਾ ਨਿੰਬੂ ਨਿਚੋੜਾਂਗੇ। ਨਿੰਬੂ ਨਿਚੋੜਨ ਦੇ ਨਾਲ ਖੱਟਾ ਮਿੱਠਾ ਟੇਸਟ ਆਏਗਾ ਚਟਨੀ ਵਿੱਚੋਂ। ਹੁਣ ਦੋ ਕੁ ਚਮਚ ਪਾਣੀ ਪਾਵਾਂਗੇ ਤਾਂ ਕਿ ਇਹ ਸਬਜ਼ੀਆਂ ਚੰਗੀ ਤਰ੍ਹਾਂ ਪਿਸ ਜਾਣ। ਜ਼ਿਆਦਾ ਪਾਣੀ ਨਹੀਂ ਪਾਵਾਂਗੇ, ਦੋ ਕੁ ਚਮਚ ਹੀ ਪਾਣੀ ਪਾਵਾਂਗੇ। ਪਾਣੀ ਪਾਉਣ ਤੋਂ ਬਾਅਦ ਇਸ ਨੂੰ ਪੀਸ ਲਵਾਂਗੇ। ਹੁਣ ਚਟਨੀ ਪਿਸ ਕੇ ਤਿਆਰ ਹੈ। ਇਸ ਤਰੀਕੇ ਦੀ ਚਟਨੀ ਬਣ ਚੁੱਕੀ ਹੈ। ਇਹ ਚਟਨੀ ਵੈਸੇ ਤਾਂ ਇਸ ਤਰੀਕੇ ਨਾਲ ਵੀ ਬਹੁਤ ਟੇਸਟੀ ਲੱਗਦੀ ਹੈ ਜੀ, ਪਰ ਆਪਾਂ ਇਸ ਨੂੰ ਤੜਕਾ ਲਗਾ ਲਵਾਂਗੇ ਤੇ ਹੋਰ ਵੀ ਟੇਸਟੀ ਲੱਗੇਗੀ। ਹੁਣ ਚਟਨੀ ਨੂੰ ਇੱਕ ਬੋਲ ਦੇ ਵਿੱਚ ਕੱਢ ਲਵਾਂਗੇ। ਸਾਰੀ ਚਟਨੀ ਨੂੰ ਇੱਕ ਬੋਲ ਦੇ ਵਿੱਚ ਕੱਢ ਲਵਾਂਗੇ। ਜਦੋਂ ਆਪਾਂ ਇਸ ਨੂੰ ਤੜਕਾ ਲਗਾ ਲਵਾਂਗੇ ਜੀ ਤੇ ਕੋਈ ਦੱਸ ਹੀ ਨਹੀਂ ਸਕੇਗਾ ਕਿ ਇਹ ਸਬਜ਼ੀ ਹੈ ਜਾਂ ਚਟਨੀ। ਇਹ ਚਟਨੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹ ਚਟਨੀ ਨੂੰ ਬਣਾਉਣ ਤੇ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਹੁਣ ਆਪਾਂ ਚਟਨੀ ਨੂੰ ਤੜਕਾ ਲਗਾ ਲਵਾਂਗੇ। ਚਟਨੀ ਨੂੰ ਤੜਕਾ ਲਾਉਣ ਦੇ ਲਈ ਮੈਂ ਇੱਕ ਪੈਨ ਦੇ ਵਿੱਚ ਦੋ ਚਮਚ ਦੇਸੀ ਘਿਓ ਲਵਾਂਗੀ। ਆਪਾਂ ਇਸ ਨੂੰ ਸਰ੍ਹੋਂ ਦੇ ਤੇਲ ਵਿੱਚ ਵੀ ਤੜਕਾ ਲਗਾ ਸਕਦੇ ਹਾਂ ਜੀ, ਪਰ ਮੈਂ ਇਸ ਤਰੀਕੇ ਨਾਲ ਦੇਸੀ ਘਿਓ ਵਿੱਚ ਤੜਕਾ ਲਗਾਵਾਂਗੀ ਅੱਜ ਇਸ ਨੂੰ। ਆਪਾਂ ਇਸ ਨੂੰ ਯੈਲੋ ਜਾਂ ਦੂਸਰੇ ਬਟਰ ਵਿੱਚ ਵੀ ਤੜਕਾ ਲਗਾ ਸਕਦੇ ਹਾਂ ਜੀ। ਇੱਕ ਚਮਚ ਜੀਰਾ ਪਾਵਾਂਗੇ। ਜੀਰਾ ਆਪਾਂ ਪਹਿਲਾਂ ਵੀ ਪਾਇਆ ਸੀ ਜੀ, ਹੁਣ ਥੋੜ੍ਹਾ ਜਿਹਾ ਜੀਰਾ ਹੋਰ ਪਾਵਾਂਗੇ ਤੇ ਇਸ ਨੂੰ ਤੜਕਾ ਲਗਾ ਲਵਾਂਗੇ। ਗੋਲਡਨ ਬਰਾਊਨ ਹੋਣ ਦਿਆਂਗੇ ਜੀਰੇ ਨੂੰ। ਫਿਰ ਇਸ ਦੇ ਵਿੱਚ ਤਿਆਰ ਚਟਨੀ ਪਾਵਾਂਗੇ।
ਚਟਨੀ ਪਾਉਣ ਤੋਂ ਬਾਅਦ ਇਸ ਨੂੰ ਘਿਓ ਦੇ ਵਿੱਚ ਮਿਕਸ ਕਰ ਲਵਾਂਗੇ। ਮੈਂ ਚਟਨੀ ਨੂੰ ਜ਼ਿਆਦਾ ਨਹੀਂ ਪਕਾਵਾਂਗੀ ਜੀ, ਇਸ ਦੇ ਵਿੱਚ ਸਬਜ਼ੀਆਂ ਨੂੰ ਥੋੜ੍ਹਾ ਜਿਹਾ ਕੱਚਾ ਹੀ ਰੱਖਾਂਗੇ। ਇਸ ਦੇ ਵਿੱਚ ਜੋ ਪਿਆਜ਼, ਸ਼ਿਮਲਾ ਮਿਰਚ ਹੈ, ਇਸ ਦਾ ਟੇਸਟ ਥੋੜ੍ਹਾ ਕੱਚਾ ਹੀ ਰਹੇ। ਜੇ ਆਪਾਂ ਇਸ ਨੂੰ ਜ਼ਿਆਦਾ ਪਕਾਉਣਾ ਹੋਵੇ ਤਾਂ ਆਪਾਂ ਇਸ ਨੂੰ ਘਿਓ ਛੱਡਣ ਤੱਕ ਥੋੜ੍ਹਾ ਜਿਹਾ ਜ਼ਿਆਦਾ ਵੀ ਪਕਾ ਸਕਦੇ ਹਾਂ ਜੀ। ਆਪਾਂ ਇਸ ਨੂੰ ਉਦੋਂ ਤੱਕ ਪਕਾ ਸਕਦੇ ਹਾਂ ਜਦੋਂ ਤੱਕ ਇਹ ਘਿਓ ਜਾਂ ਤੇਲ ਨਾ ਛੱਡਣ। ਇਸ ਲਈ ਮੈਂ ਇਸ ਨੂੰ ਥੋੜ੍ਹਾ ਜਿਹਾ ਘੱਟ ਪਕਾਵਾਂਗੀ। ਆਪਾਂ ਇਸ ਨੂੰ ਉਨੀ ਦੇਰ ਹੀ ਪਕਾਵਾਂਗੇ ਤਾਂ ਕਿ ਇਸ ਦੇ ਵਿੱਚ ਜੋ ਆਪਾਂ ਇਸ ਨੂੰ ਪੀਸਣ ਵੇਲੇ ਪਾਣੀ ਪਾਇਆ ਸੀ ਉਹ ਪਾਣੀ ਸੁੱਕ ਜਾਵੇ। ਵੈਸੇ ਤਾਂ ਜੀ ਇਹ ਚਟਨੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ, ਪਰ ਤੜਕਾ ਲਗਾਉਣ ਦੇ ਨਾਲ ਇਹ ਹੋਰ ਵੀ ਟੇਸਟੀ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਜੀ ਚਟਨੀ ਕਿੰਨੇ ਵਧੀਆ ਤਰੀਕੇ ਨਾਲ ਪੱਕ ਰਹੀ ਹੈ। ਹੁਣ ਆਪਾਂ ਚਟਨੀ ਦੇ ਵਿੱਚ ਵਧੀਆ ਕਲਰ ਦੇ ਲਈ ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਫਿਰ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਮਿਰਚ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਤੇ ਮਿਕਸ ਕਰ ਲਵਾਂਗੇ ਤਾਂ ਕਿ ਚਟਨੀ ਉੱਪਰ ਵਧੀਆ ਕਲਰ ਆ ਜਾਵੇ। ਆਪਾਂ ਚਟਨੀ ਦੇ ਵਿੱਚ ਨਮਕ ਵਗੈਰਾ ਤਾਂ ਪਹਿਲਾਂ ਤੋਂ ਪਾਇਆ ਹੀ ਹੋਇਆ ਹੈ ਜੀ, ਆਪਾਂ ਇਸ ਦੇ ਵਿੱਚ ਕੋਈ ਹੋਰ ਮਸਾਲੇ ਨਹੀਂ ਪਾਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਆਪਾਂ ਜਿੰਨਾ ਕੁ ਚਟਨੀ ਨੂੰ ਪਕਾਉਣਾ ਸੀ ਜੀ ਓਨਾ ਕੁ ਪਕਾ ਲਿਆ ਹੈ। ਹੁਣ ਚਟਨੀ ਤਿਆਰ ਹੈ। ਆਪਾਂ ਇਸ ਨੂੰ ਤੇਲ ਛੁੱਟਣ ਤੱਕ ਨਹੀਂ ਪਕਾਵਾਂਗੇ, ਸਬਜ਼ੀਆਂ ਦਾ ਥੋੜ੍ਹਾ ਜਿਹਾ ਕੱਚਾਪਣ ਰੱਖਾਂਗੇ। ਆਪਾਂ ਇਸ ਚਟਨੀ ਨੂੰ ਰੋਟੀ ਜਾਂ ਪਰੌਂਠੇ ਦੇ ਨਾਲ ਖਾਵਾਂਗੇ ਜੀ ਤੇ ਬਹੁਤ ਟੇਸਟੀ ਲੱਗੇਗੀ। ਹੁਣ ਚਟਨੀ ਤਿਆਰ ਹੈ, ਇਸ ਨੂੰ ਇੱਕ ਬੋਲ ਦੇ ਵਿੱਚ ਸਰਵ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਚਟਨੀ ਉੱਪਰ ਪੁਦੀਨੇ ਦੀਆਂ ਪੱਤੀਆਂ ਲਾ ਕੇ ਸਰਵ ਕਰਾਂਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।